ਪ੍ਰਭੂ ਮਿਲਾਈਆਂ, ਕਿਉ ਪ੍ਰਭੂ ਮਿਲਾਈਆਂ, ਕਿਉ ਪ੍ਰਭੂ ਮਿਲਾਈਆਂ, ਕਿਉ ਪ੍ਰਭੂ ਮਿਲਾਈਆਂ, ਕਿਉ ਪ੍ਰਭੂ ਮਿਲਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆਂ। ਮੈਂ ਚਾਰ ਕੁੰਡਾਂ ਪਾਲੀਆਂ, ਤੁਧ ਜੀਵ ਨਾ ਸਾਈਆਂ। ਚਾਰੇ ਕੁੰਡਾਂ ਪਾਲੀਆਂ, ਤੁਧ ਜੀਵ ਨਾ ਸਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆਂ, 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 ਕਿਉ ਪ੍ਰਭੂ ਮਿਲਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਈਆਂ।
ਇਹ ਤੀਰਥ ਬਣ ਗਿਆ ਜਿੱਥੇ ਗੁਰੂ ਸਾਹਿਬ ਆ ਗਏ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਾਰੀ ਸ੍ਰਿਸ਼ਟੀ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਹੈ ਇਸ ਵੇਲੇ, ਜਿੱਥੇ ਆਪ ਆ ਕੇ ਬਹਿ ਗਏ, ਗੁਰਬਾਣੀ ਦਾ ਕੀਰਤਨ ਹੋਇਆ। ਸੋ ਇਸ ਤਰ੍ਹਾਂ ਕਰਕੇ ਉਹ ਜਗ੍ਹਾ ਤੀਰਥ ਬਣ ਜਾਂਦੀ ਆ। ਤੀਰਥ ਵੱਡਾ ਕਿ ਹਰ ਕਾ ਦਾਸ, ਤੀਰਥ ਤੋਂ ਵੀ ਵੱਡਾ ਹਰੀ ਦਾ ਦਾਸ। ਹਰੀ ਦਾ ਦਾਸ ਜਿੱਥੇ ਬਹਿ ਜੇ, ਜਿੱਥੇ ਬੰਦਗੀ ਕਰ ਲੇ, ਜਿੱਥੇ ਸੰਗਤ ਦੇ ਚਰਨ ਪੈ ਜਾਣ, ਜਿੱਥੇ ਗੁਰੂ ਕੇ ਲੰਗਰ ਚੱਲ ਪੈਣ, ਉਹ ਤੀਰਥ ਬਣ ਜਾਂਦਾ, ਉਹ ਹਰੀ ਦੇ ਦਾਸਾਂ ਦਾ ਘਰ ਬਣ ਜਾਂਦਾ।